ਪਹਿਲਗਾਮ ਦੇ ਦੋਸ਼ੀ ਯਾਨੀ ਕਿ ਅਤੰਕੀ ਦੀ ਭੈਣ ਨੇ ਸਿੱਧੀ ਧਮਕੀ ਦੇ ਦਿੱਤੀ ਹੈ ਔਰ ਦੂਜੇ ਪਾਸੇ ਕਬੂਲਨਾਮਾ ਵੀ ਕਰ ਰਹੀ ਹੈ ਜਿਹੜੇ ਕਿ ਸਾਡੀ ਮਿਲਟਰੀ ਦੁਆਰਾ ਐਕਸ਼ਨ ਹੋ ਗਿਆ ਰਾਤ ਪਾਕਿਸਤਾਨ ਦੇ ਵਿੱਚ ਯਾਨੀ ਬਾਰਡਰ ਤੋਂ ਤੁਹਾਨੂੰ ਮੈਂ ਰਾਤ ਖਬਰ ਦਿਖਾਈ ਸੀ ਕਿ ਬਾਰਡਰ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋ ਗਿਆ ਯਾਨੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਹਦੇਸ਼ ਦੇ ਤਾਂ ਉਹਨਾਂ ਨੇ ਇੱਕ ਬਹੁਤ ਮੋੜਮਾ ਜਵਾਬ ਦਿੱਤਾ ਜਿਹੜੇ ਕਿ ਉਹ 28 ਬੰਦੇ ਮਾਰੇ ਗਏ ਹਾਲੇ ਤਾਂ ਬਾਕੀ ਹੈ ਐਕਸ਼ਨ ਹੋਣਾ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਅੱਡੇ ਨੇ ਸਾਰੇ ਤਬਾਹ ਕੀਤੇ ਗਏ ਆ ਜਿਹੜੇ ਅਤਨਕੀ ਨੇ ਮੌਤ ਦੇ ਘਾਟ ਉਤਾਰੇ ਸਾਡੇ ਹਿੰਦੁਸਤਾਨ ਦੇ 28 ਬੰਦੇ ਔਰ ਹੁਣ ਉਸੇ ਅਤਨਕੀ ਦੀ ਭੈਣ ਕਾਬੂਲ ਨਾਵਾ ਕੀ ਕਰ ਰਹੀ ਹੈ ਔਰ ਦੂਜੇ ਪਾਸੇ ਹਿੰਦੁਸਤਾਨ ਦੀ ਸਰਕਾਰ ਨੂੰ ਯਾਨੀ ਸਿੱਧਾ ਧਮਕੀ ਦੇ ਰਹੀ ਹੈ ਉਹ ਪੂਰੀ ਵੀਡੀਓ ਤੁਹਾਡੇ ਸਾਹਮਣੇ ਤਰਾਂਗੇ ਕਿਉਂਕਿ ਹਿੰਦੁਸਤਾਨ ਦੇ ਵਿੱਚ ਜਦੋਂ ਜਦੋਂ ਅਟੈਕ ਹੁੰਦਾ ਤੇ ਉਹਦਾ ਜਵਾਬ ਵੀ ਮੋੜਵਾ ਦਿੱਤਾ ਜਾਂਦਾ ਵੈਸੇ ਤਾਂ ਸਾਡੇ ਪ੍ਰਧਾਨ ਮੰਤਰੀ ਨੂੰ ਬਹੁਤ ਸਾਰੀਆਂ ਸਟੇਟਾਂ ਕੋਸਦੀਆਂ ਵੀ ਐ ਕਿ ਪ੍ਰਧਾਨ ਮੰਤਰੀ ਬਦਲਿਆ ਜਾਣਾ ਚਾਹੀਦਾ ਪਰ ਅਸੀਂ ਦਾਅਵੇ ਨਾਲ ਖੇ ਨੇ ਜਿੰਨਾ ਚਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਾ ਉਹਨਾਂ ਚਿਰ ਪੂਰਾ ਦੇਸ਼ ਹਿੰਦੁਸਤਾਨ ਬਣੀ ਕਿਸੇ ਵੀ ਮੁਲਕ ਦੀ ਯੁਰਤ ਨਹੀਂ ਕਿ ਝਾਕ ਪਵੇ ਕਿਉਂ ਕਿਉਂਕਿ ਜਦੋਂ ਵੀ ਕੋਈ ਹਮਲਾ ਹੁੰਦਾ ਤਾਂ ਉਸ ਦਾ ਬਹੁਤ ਖੜਾ ਜਵਾਬ ਦਿੱਤਾ ਜਾਂਦਾ ਕਦੇ ਸਰਜਿਕਲ ਸਟ੍ਰਾਈਕ ਕਰਵਾਇਆ ਜਾਂਦਾ ਜਾਂ ਕਿਤੇ ਹੋਰ ਰੂਪ ਦੇ ਵਿੱਚ ਉਹਨਾਂ ਦੇ ਨਾਲ ਜਾਨੀ ਨਿਪਟਿਆ ਜਾਂਦਾ ਹੈ ਪਰ ਹੁਣ ਜਿਹੜੀ ਇਹ ਤੰਕੀ ਦੀ ਭੈਣ ਉਹ ਕੀ ਕਹਿ ਰਹੀ ਹੈ ਸੁਣੋ ਜਰਾ ਧਿਆਨ ਦੇ ਨਾਲ ਕਿਉਂਕਿ ਇੱਕ ਪਾਸੇ ਕਬੂਲਨਾਮਾ ਵੀ ਕਰ ਰਹੀ ਹੈ ਔਰ ਦੂਜੇ ਪਾਸੇ ਸਾਡੀ ਜਿਹੜੀ ਸਰਕਾਰ ਆ ਹਿੰਦੁਸਤਾਨ ਦੀ ਯਾਨੀ ਭਾਰਤ ਨੂੰ ਸਿੱਧੇ ਤੌਰ ਤੇ ਧਮਕੀ ਵੀ ਦੇ ਰਹੀ ਹੈ ਸੁਣੋ ਵੀ ਲੋਕ ਹੈ ਐਸਐਸਪੀ ਹੈ ਇਹ ਸਭ ਕੁਝ ਮਿਲੇ ਜਿਲੇ ਲੋਕ ਜੋ ਹੈ ਇਹਨਾਂ ਨੇ ਇਹਾਂ ਪਰ ਇੱਕ फौजी को मैंने देखा खुद यहाँ पे वो रखते रखते हुए दो दरवाजे थे हमारे वहां पे मैन के मुझे लगा शायद मैं वहां से देख रही थी मुझे लगा ये शायद मैन गेट खोल रहे हैं लेकिन उसने ऐसा नहीं किया उसी ने ब्लास्ट वहां पे रखा ब्लास्ट फौज ने करवाया पुलिस ने करवाया गवर्नमेंट की सम, सम, मतलब सोची समझी चाल थी ये कि मेरे घर वालों को बंद किया जाए और पीछे से ये सब कुछ आप सजा की तो बात कह रही हैं कि आपके भाई ने अगर इन्वॉल्व होते हैं तो सजा उसके बात तो करें मतलब उसका मतलब जो गवर्नमेंट के साथ है वो तो उसके साथ है लेकिन आप बताइए कि हमारे साथ क्या है हमारे साथ क्या किया गवर्नमेंट ने ये पुलिस वालों ने अगर एसएसपी साहब है डीएसपी साहब है या सीएम साहब है कोई भी है हमारे साथ क्या किया ये मेरे घर में दो अनिड बहनें हैं मेरे घर है, में हैंडीकेप्ट बाप है हमारे हम, हमारे घर में कोई कमाने वाला है ही नहीं मुझे आ, ये जो मेरे बाप है उनको दस दस हजार लगते हैं महीने में मेरी एक बहन कमाती है हम रोजी कमाते हैं दो दो बहने एक वो बहन कभी कुबार मैं भी बेच देती हूँ कभी एक हजार कभी दो हजार लेकिन आप बताइए कि उन्होंने क्या किया ये हमारे साथ ये इन्होंने बोला मतलब अगर इन्होंने ये सोचा कि यहाँ पे कोई नहीं था नहीं उठानी पड़ रही है लेकिन मैं यही कहना चाह रहा हूँ आपसे प्रधानमंत्री मोदी आ? ने जो बात कही थी मैं वो बता रहा हूँ उन्होंने कहा था की जो जिसने भी हमला किया उसको इमेजिनेशन से भी ज्यादा कड़ी सजा जो है वो दी जाएगी तो आप क्या कहती है की अगर कर कर साहब दीजिए सजा दीजिए लेकिन किसको हमने तो हमें तीन साल हुए चार साल हो गए हमने कोई इलीगल काम नहीं किया हम तो अच्छे से घर चला रहे हैं बैठे हैं अच्छे से हमने क्या किया उसको प्रधानमंत्री को सजा देनी होगी जाके आसिफ को दीजिए लेकिन ये तो घर तो हमारे दादाजान का है ये घर को क्या किया आखिरी बार तो वो 2021 में ही आये है 2022 जब वो गए हैं उनको फौजी ने ही उसका या तभी वो चले गए दहशत गए दहशत गर्द के साथ गए हैं फिर उसके बाद उसके बाद फिर आपकी आपसे आपकी मदर से किसी को किसी से कोई कांटेक्ट नहीं यानी आतंकी या ऑफिस की भेज का कहना है कि भाई जो सा बंदा ओन सजा मिलनी चाहिए है ਪਰ ਸਾਡੇ ਜਿਹੜੇ ਦਾਦੇ ਦਾ ਘਰ ਆ ਸੀ ਤਾਂ ਉਹਦੇ ਵਿੱਚ ਰਹਿ ਰਹੇ ਸਾਡੇ ਤੇ ਜਿਹੜਾ ਬੰਬ ਸਿੱਟਿਆ ਗਿਆ ਘਰ ਦੇ ਉੱਤੇ ਘਾਰੋੜਾ ਦਿੱਤਾ ਸੀ ਰਾਤ ਸਾਡੀ ਫੋਰਸ ਨੇ ਜਿਹੜੀ ਹਿੰਦੁਸਤਾਨ ਦੀ ਫੋਰਸ ਹੈ ਇਹਨਾਂ ਬੰਨਿਓ ਇੱਕ ਤਾਂ ਬਲਡੋజర్ ਚਲਾਇਆ ਗਿਆ ਦੂਜੇ ਪਾਸੇ ਉਹਨਾਂ ਦੇ ਬੰਕਰ ਉਡਾਏ ਗਏ ਆ ਜਿਨ੍ਹਾਂ ਦੇ ਵਿੱਚ ਤੰਕੀ ਰਹਿੰਦੇ ਸੀ ਯਾਨੀ ਬਹੁਤ ਸਾਰਾ ਨੁਕਸਾਨ ਤਾਂ ਹੋ ਚੁੱਕਿਆ ਪਰ ਹੁਣ ਇਹਨਾਂ ਦੇ ਪਰਿਵਾਰ ਦਾ ਕਹਿਣਾ ਕਿ ਸਾਡਾ ਜਿਹੜਾ ਮੁੰਡਾ ਜਿਹੜਾ ਸਾਡਾ ਭਰਾ ਇਹਨੇ ਇੱਕ ਹੋਰ ਬਹੁਤ ਵੱਡਾ ਦਾਵਾ ਕੀਤਾ ਕੁੜੀ ਨੇ ਜਿਹੜੀ ਉਹਦੀ ਭੈਣ ਆ ਤੰਕੀ ਦੀ ਕਹਿੰਦੀ ਵੀ ਜਿੱਥੇ ਵੀ ਤੁਹਾਨੂੰ ਮਿਲਦਾ ਤੁਸੀਂ ਉਹਨੂੰ ਫੜ ਕੇ ਉਹਨੂੰ ਸਜ਼ਾ ਦੇ ਸਕਦੇ ਹੋ ਪਰ ਜਿਹੜੇ ਸਾਡੇ ਘਰ ਟਾਇੇ ਜਾ ਰਿਹਾ ਸਾਡੀ ਯਾਨੀ ਜ਼ਿੰਦਗੀ ਬਰਬਾਦ ਕੀਤੀ ਜਾ ਰਹੀ ਹੈ ਇਹ ਕਿਤੇ ਨਾ ਕਿਤੇ ਗਲਤ ਹੈ ਤਾਂ ਹੁਣ ਇੱਥੇ ਸਰਕਾਰ ਜਾਣੇ ਜਾਂ ਫਿਰ ਉਹ ਲੋਕ ਜਨ ਕਿਉਂਕਿ ਹੋ ਸਕਦਾ ਵੀ ਜਦੋਂ ਅਤੰਕੀ ਪੈਦਾ ਹੁੰਦੇ ਨੇ ਉਦੋਂ ਹੋ ਸਕਦਾ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੋਵੇ ਪਰ ਹੁਣ ਕੈਮਰੇ ਦੇ ਸਾਹਮਣੇ ਕਿਉਂਕਿ ਤੁਸੀਂ ਅਕਸਰ ਵੇਖਿਆ ਪੈਸੇ ਦੀ ਤੰਗੀ ਦੇ ਚਲਦਿਆਂ ਇੱਕ ਵਾਰ ਜਦੋਂ ਅਟੈਕ ਹੁੰਦਾ ਸਾਡੇ ਬੰਬਈ ਦੇ ਵਿੱਚ ਜਿਹੜੇ ਕਿ ਦਾਸਤ ਅੰਕੀ ਭੇਜੇ ਜਾਂਦੇ ਆ ਔਰ ਜਦੋਂ ਕਿਸਾਬ ਨੂੰ ਫੜਿਆ ਜਾਂਦਾ ਤਾਂ ਉਸ ਤੋਂ ਫਿਰ ਬਹੁਤ ਵੱਡੀ ਜਾਣਕਾਰੀ ਹੱਥ ਲੱਗਦੀ ਆ ਕਿ ਇੱਕ ਗਰੀਬ ਪਰਿਵਾਰ ਚੋਂ ਕਿਸਾਬ ਆਉਂਦਾ ਤੇ 161 ਬੰਦਿਆਂ ਨੂੰ ਗੋਲੀਆਂ ਦੇ ਨਾਲ ਛੱਲੀ ਕਰ ਦਿੰਦਾ ਯਾਨੀ 161 ਬੰਦੇ ਖੱਲੇ ਦੀ ਹੱਥੋਂ ਯਾਨੀ ਮਰ ਜਾਂਦੇ ਨੇ ਤਾਂ ਫਿਰ ਉਹ ਜਦੋਂ ਕਬੂਲਨਾਮਾ ਕਰਦਾ ਆ ਆਪਦੀ ਇੰਟਰਵਿਊ ਦੇ ਵਿੱਚ ਜਦੋਂ ਉਹਨੂੰ ਹਸਪਤਾਲ ਦੇ ਵਿੱਚ ਪੁਲਿਸ ਜਾ ਕੇ ਪੁੱਛਦੀ ਆ ਤਾਂ ਫਿਰ ਉੱਥੇ ਉਹ ਦੱਸਦਾ ਵੀ ਮੈਂ ਬੜੀ ਹੀ ਗਰੀਬੀ ਦੇ ਵਿੱਚ ਤੰਗੀ ਦੇ ਵਿੱਚੋਂ ਬੜੀ ਗਰੀਬੀ ਤੇ ਔਰ ਤੰਗੀ ਦੇ ਵਿੱਚੋਂ ਨਿਕਲ ਕੇ ਆਇਆ ਔਰ ਪੈਸੇ ਦੇ ਕਰਕੇ ਮੈਂ ਇਹ ਜਿਹੜੀ ਕਿ AK47 ਚੱਕੀ ਆ ਔਰ ਉਸ ਤੋਂ ਬਾਅਦ ਸਾਨੂੰ ਕੋਈ ਵੀ ਕੁਝ ਦੱਸਿਆ ਨਹੀਂ ਜਾਂਦਾ ਸਿਰਫ ਇੰਨੀ ਕਿਹਾ ਜਾਂਦਾ ਕਿ ਹਮਲਾ ਕਰਨਾ ਯਾਨੀ ਇਹਦੇ ਲੋਕਾਂ ਨੂੰ ਚੁੜਿਆ ਜਾਂਦਾ ਜਿਹੜੇ ਅਣਪੜ੍ਹ ਨੇ ਔਰ ਬਿਲਕੁਲ ਯਾਨੀ ਯੰਗ ਨੇ ਜਿਨ੍ਹਾਂ ਨੂੰ ਬਹੁਤ ਸਾਰੀ ਸਮਝ ਨਹੀਂ ਹੈਗੀ ਤਾਂ ਜਿਹੜੇ ਹੁਣ ਇਹਨਾਂ ਦੇ ਹੈਂਡਲਰ ਨੇ ਉਹ ਅਕਸਰ ਪੰਜਾਬ ਦੇ ਵਿੱਚ ਜਾਂ ਬਰਹਿੰਦਸਤਾਨੀਆਂ ਵੱਖ-ਵੱਖ ਜਿਹੜੇ ਸਾਡੇ ਬਾਰਡਰ ਲੱਗਦੇ ਨੇ ਤਾਂ ਉਥੋਂ ਦੀ ਐਂਟਰ ਕਰਵਾਉਂਦਾ ਰਹਿੰਦਾ ਖਾਸ ਕਰਕੇ ਜੰਮੂ ਕਸ਼ਮੀਰ ਹੈ ਜਿਹੜਾ ਜਿਵੇਂ ਹੁਣ ਪਹਿਲਗਾਮ ਦੇ ਵਿੱਚ ਹਮਲਾ ਹੋ ਗਿਆ 28 ਬੰਦੇ ਮਾਰੇ ਗਏ ਪਰ ਹੁਣ ਕਿਤੇ ਨਾ ਕਿਤੇ ਪਾਕਿਸਤਾਨ ਹੈ ਜਿਹੜਾ ਪਾਕਿਸਤਾਨ ਦੇ ਜ਼ਰੀਏ ਇਹ ਸਾਰਾ ਕੰਮ ਹੋ ਰਿਹਾ ਜਿਹੜੇ ਸਾਡੇ ਕਸ਼ਮੀਰ ਦੇ ਵਿੱਚ ਸਾਡੇ ਵਾਲੇ ਇਲਾਕੇ ਦੇ ਵਿੱਚ ਬੈਠੇ ਆ ਉਹਨਾਂ ਨੂੰ ਵੀ ਪੈਸੇ ਨਾਲ ਖਰੀਦ ਕੇ ਉਹੀ ਪਾਕਿਸਤਾਨੀ ਅਤੰਕੀ ਆਪਦੇ ਯਾਨੀ ਕੰਬ ਦੇ ਜੰਗਲ ਦੇ ਵਿੱਚ ਫਸਾ ਲੈਂਦੇ ਨੇ ਕਿ ਸਾਡੇ ਕਰਕੇ ਇਹ ਲੋਕ ਕੰਮ ਕਰਨਗੇ ਯਾਨੀ ਆਪਣੇ ਆਪ ਦੇ ਹੀ ਲੋਕ ਨੇ ਦਰਸਾਰ ਉਹਨਾਂ ਦੇ ਹੱਥੇ ਚੜ ਜਾਂਦੇ ਨੇ ਫਿਰ ਉਸ ਤੋਂ ਬਾਅਦ ਆਪਣੀ ਹਿੰਦੁਸਤਾਨੀਆਂ ਨੂੰ ਉਹ ਗੋਲੀਆਂ ਵੀ ਮਾਰਨ ਲੱਗੇ ਜਾਂਦੇ ਨੇ ਤਾਂ ਹੁਣ ਇਹ ਤੇ ਹਿੰਦੁਸਤਾਨ ਦੀ ਜਿਹੜੀ ਫੋਰਸ ਹੈ ਉਹ ਲਗਾਤਾਰ ਯਾਨੀ ਆਪਰੇਸ਼ਨ ਤੇ ਲੱਗੀ ਹੋਈ ਹੈ ਲਗਾਤਾਰ ਬਾਰਡਰ ਤੇ ਜੰਗ ਜਾਰੀ ਹੈ ਕਿਸੇ ਵੇਲੇ ਵੱਡਾ ਸੁਨੇਹਾ ਆ ਸਕਦਾ ਵੀ ਪਾਕਿਸਤਾਨ ਉੜਾ ਦਿੱਤਾ ਗਿਆ ਕਿਉਂਕਿ ਬਹੁਤ ਵੱਡੀ ਮਸਾਇਲ ਹੈ ਜਿਹੜੀ ਇੱਕ ਬਰਮੋਸ ਜਿਹੜੀ ਮਸਾਇਲ ਦਾ ਜ਼ਿਕਰ ਹੋ ਰਿਹਾ ਜੇਕਰ ਬਰਮੋਸ ਮਸਾਇਲ ਛੱਡ ਦਿੱਤੀ ਕਿ ਪਾਕਿਸਤਾਨ ਦਾ ਵजूद ਮਿਟਣਾ ਤੈ ਕਿਉਂਕਿ ਪਾਕਿਸਤਾਨ ਦਾ ਇਲਾਕਾ ਤੇ ਪਾਕਿਸਤਾਨ ਦੀ ਆਬਾਦੀ ਪਾਕਿਸਤਾਨ ਬਹੁਤ ਛੋਟਾ ਦੇਸ਼ ਆ ਔਰ ਜਿਹੜੀ ਬਰਮੋਸ ਹੈ ਮਸਾਇਲ ਉਹਦਾ ਇੱਕ ਯਾਨੀ ਕੈਨਾ ਯਾਨੀ ਏਰੀਆ ਹੋ ਕਵਰ ਕਰਦੀ ਆ ਕਿ ਪਾਕਿਸਤਾਨ ਦਾ ਮਿਟ ਜਾਣਾ ਤੈ ਹੋ ਚੁੱਕਿਆ ਯਾਨੀ ਹੁਣ ਇੱਥੇ ਸਾਡੇ ਲਹਿੰਦੇ ਵਾਲੇ ਪੰਜਾਬ ਦੇ ਜਿਹੜੇ ਪੰਜਾਬੀ ਆ ਇਹਨਾਂ ਨੂੰ ਵੀ ਸੜਕਾਂ ਦੇ ਉੱਤੇ ਨਿਕਲ ਕੇ ਵਿਰੋਧ ਕਰਨਾ ਚਾਹੀਦਾ ਸਰਕਾਰ ਦਾ ਕਿ ਜਿਹੜੀ ਆਵਾਮ ਆ ਆਵਾਮ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਕਿਉਂਕਿ ਸਰਕਾਰਾਂ ਜੰਡੇ ਚਲਦੀਆਂ ਸਰਕਾਰਾਂ ਅਤੰਕੀ ਪਾਲਦੀਆਂ ਨੇ ਅਤੰਕੀਆਂ ਨੂੰ ਆਪਦੇ ਸੇਫ ਹੱਡਿਆਂ ਤੇ ਲਿਆ ਕੇ ਰੱਖਿਆ ਜਾ ਰਿਹਾ ਹੁਣ ਵੀ ਜਾਨੀ ਇਨਪੁਟ ਨਿਕਲ ਕੇ ਆ ਰਹੀ ਹੈ ਵੀ ਜਿਹੜੇ ਅਤੰਕੀ ਨੇ ਚਾਹੇ ਮਸੂਦ ਅਜ਼ਹਰ ਹੋਵੇ ਮਸੂਦ ਅਜ਼ਹਰ ਹੋਵੇ ਚਾਹ ਕੋਈ ਹੋਰ ਹੋਵੇ ਤਾਂ ਬਹੁਤ ਸਾਰੇ ਅਤੰਕੀਆਂ ਨੂੰ ਜਾਨੀ ਸੇਫ ਹੱਡਿਆਂ ਤੇ ਸ਼ਿਫਟ ਕਰ ਰਹੀ ਹੈ ਪਾਕਿਸਤਾਨ ਦੀ ਆਰਮੀ ਤੇ ਉਹਨਾਂ ਦੀ ਸਰਕਾਰ ਤਾਂ ਹੁਣ ਇੱਥੇ ਪਾਕਿਸਤਾਨ ਦੀ ਆਵਾਮ ਨੂੰ ਚਾਹੀਦਾ ਕਿ ਸਵਾਲ ਕਰਨ ਸਾਹਮਣੇ ਆ ਕੇ ਕਰਨ ਜਿਵੇਂ ਹਿੰਦੁਸਤਾਨ ਚ ਕੀਤੇ ਜਾਂਦੇ ਆ ਹਿੰਦੁਸਤਾਨ ਦੀ ਹਕੂਮਤ ਨੂੰ ਤਾਂ ਠੀਕ ਆ ਪੰਜਾਬ ਵਾਲੇ ਜੁਨੇ ਪੁਆਇੰਟ ਭਰਾंनो ਚੈਨਲ ਦੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲੇ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ